ਜਿਹੜੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਦੇ ਉਹਨਾਂ ਦੀ ਬ੍ਰਿਗੇਡ ਨੇ ਕੀਤੀ ਹੈ, ਇਹ ਬੜੀ ਸ਼ਰਮਨਾਕ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਇਹ ਰੋਸ ਜ਼ਾਹਿਰ ਕੀਤਾ। ਸੰਵਿਧਾਨ 'ਤੇ ਬੈਠੇ ਉਪ ਰਾਸ਼ਟਰਪਤੀ ਦੀ ਇਸ ਤਰ੍ਹਾਂ ਮਮਿਕਰੀ ਕਰਨੀ, ਇਹ ਦਰਸਾਉਂਦਾ ਹੈ ਕਿ ਇਹ ਬੁਖਲਾਹਟ ਵਿੱਚ ਨੇ, ਇਹਨਾਂ ਦੀ ਨਈਆ ਜਿਹੜੀ ਬਿਲਕੁਲ ਡੁੱਬਣ ਵਾਲੀ ਹੈ।
ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਨਜ਼ਰ ਆ ਰਿਹਾ ਹੈ ਵਿਪਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ, ਜਿਸ ਕਰਕੇ ਇਹ ਬੁਖਲਾਏ ਹੋਏ ਨੇ। ਤੇ ਇਹ ਮੋਦੀ ਸਾਹਿਬ ਦੀ ਗਰੰਟੀ ਹੈ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਦਾ ਪੈਸਾ ਲੁੱਟਣ ਲੁੱਟਣ ਨਹੀਂ ਦਿੱਤਾ ਜਾਏਗਾ। ਇਹ ਲੋਕ ਉਹ ਨੇ ਕਿ ਜਿਹੜੇ ਦੇਸ਼ ਨੂੰ ਧਰਮ ਦੇ ਨਾਂ ਤੇ ਵੰਡਦੇ ਰਹੇ ਹੈ।
ਦੇਖੋ, ਅੱਜ ਜੋ ਸਾਡੇ ਉਪ ਰਾਸ਼ਟਰਪਤੀ ਦੀ ਤੋਹੀਨ ਇਹ ਇਹਨਾਂ ਨੇ ਸਾਡੇ ਜਿਹੜੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਦੇ ਉਹਨਾਂ ਦੀ ਬ੍ਰਿਗੇਡ ਨੇ ਕੀਤੀ ਹੈ, ਇਹ ਬੜੀ ਸ਼ਰਮਨਾਕ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਇਹ ਰੋਸ ਜ਼ਾਹਿਰ ਕੀਤਾ। ਅਸੀਂ ਸਮਝਦੇ ਹਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸੰਵਿਧਾਨ 'ਤੇ ਬੈਠੇ ਉਪ ਰਾਸ਼ਟਰਪਤੀ ਦੀ ਇਸ ਤਰ੍ਹਾਂ ਮਮਿਕਰੀ ਕਰਨੀ, ਇਹ ਦਰਸਾਉਂਦਾ ਹੈ ਕਿ ਇਹ ਬੁਖਲਾਹਟ ਵਿੱਚ ਨੇ, ਇਹਨਾਂ ਦੀ ਨਈਆ ਜਿਹੜੀ ਬਿਲਕੁਲ ਡੁੱਬਣ ਵਾਲੀ ਹੈ।
ਜੋ ਪ੍ਰਧਾਨ ਮੰਤਰੀ ਦੀ ਪੂਰੇ ਦੇਸ਼ ਦੇ ਨਹੀਂ, ਪੂਰੇ ਵਿਸ਼ਵ ਵਿੱਚ ਲੋਕਪ੍ਰਿਯਤਾ ਵੱਧ ਰਹੀ ਹੈ। ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਨਜ਼ਰ ਆ ਰਿਹਾ ਹੈ ਵਿਪਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ, ਜਿਸ ਕਰਕੇ ਇਹ ਬੁਖਲਾਏ ਹੋਏ ਨੇ। ਇਹ ਕਦੀ ਗਠਬੰਧਨ ਬਣਾ ਰਹੇ, ਇਹ ਗਠਬੰਧਨ ਨਹੀਂ ਕਰ ਰਹੇ, ਇਹ ਇੰਡੀਆ ਗਠਬੰਧਨ ਨਹੀਂ, ਇਹ ਠਗਬੰਧਨ ਬਣਾ ਰਹੇ ਨੇ, ਜੁਗਤ ਲਾ ਰਹੇ ਨੇ ਕਿ ਦੇਸ਼ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ। ਤੁਸੀਂ ਪਿਛਲੇ ਦਿਨੀ ਦੇਖਿਆ ਵਾ ਕਿ ਇਹਨਾਂ ਦੇ ਇੱਕ ਐਮਪੀ ਕੋਲ ਹਜ਼ਾਰਾਂ ਕਰੋੜ ਰੁਪਏ ਫੜਿਆ ਗਿਆ ਵਾ। ਤੁਸੀਂ ਸਮਝ ਸਕਦੇ ਹੋ ਕਿ ਇੱਕ ਐਮਪੀ ਕੋਲ ਫੜਿਆ ਗਿਆ, ਜੇ ਸੱਤਰ ਸਾਲ ਇਹਨਾਂ ਰਾਜ ਕੀਤਾ ਤੇ ਕਿੰਨਾ ਪੈਸਾ ਲੁੱਟਿਆ ਹੈਗਾ ਦੇਸ਼ ਦਾ। ਤੇ ਇਹ ਮੋਦੀ ਸਾਹਿਬ ਦੀ ਗਰੰਟੀ ਹੈ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਦਾ ਪੈਸਾ ਲੁੱਟਣ ਲੁੱਟਣ ਨਹੀਂ ਦਿੱਤਾ ਜਾਏਗਾ। ਇਹ ਲੋਕ ਉਹ ਨੇ ਕਿ ਜਿਹੜੇ ਦੇਸ਼ ਨੂੰ ਧਰਮ ਦੇ ਨਾਂ ਤੇ ਵੰਡਦੇ ਰਹੇ ਹੈ। ਇਹਨਾਂ ਨੇ ਹੀ ਲੋਕਾਂ ਨੇ ਕਦੀ ਸਾਡੇ ਐਸਸੀ ਭਾਈਚਾਰੇ ਨੂੰ, ਕਦੀ ਆਦੀਵਾਸੀ ਨੂੰ, ਕਦੀ ਬੀਸੀ ਨੂੰ ਲੁੱਟਦੇ ਰਹੇ। ਪਰ ਅੱਜ ਜੇ ਸਾਡੀ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਜਿਹੜਾ ਸਰਵੋੱਚ ਪਦ ਹੁੰਦਾ ਰਾਸ਼ਟਰਪਤੀ ਦਾ, ਸਾਡੇ ਰਾਸ਼ਟਰਪਤੀ ਪਦ 'ਤੇ ਰਾਮਨਾਥ ਕੋਵਿੰਦ ਜੀ ਨੂੰ ਬਿਠਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਨਹੀਂ ਮੰਨਦੇ ਸੀ। ਜੇ ਸਾਡੇ ਸਾਡੀ ਸਰਕਾਰ ਨੇ ਦੇਸ਼ ਦੇ ਸਰਵੋੱਚ ਪਦ ਵਿੱਚ ਇੱਕ ਆਦੀਵਾਸੀ ਮਹਿਲਾ ਨੂੰ ਰਾਸ਼ਟਰਪਤੀ ਬਣਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਮੰਨਣ ਨੂੰ ਤਿਆਰ ਨਹੀਂ ਹੈ। ਔਰ ਜੇ ਜਾਟਵ ਸਮਾਜ ਤੋਂ ਸਾਡੇ ਉਪ ਰਾਸ਼ਟਰਪਤੀ ਬਣੇ ਨੇ, ਉਹ ਇਹ ਉਹਨਾਂ ਨੂੰ ਉਹਨਾਂ ਦਾ ਵੀ ਅਪਮਾਨ ਕਰ ਰਹੇ। ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ, ਪਰ ਜਿਹੜੀ ਦੇਸ਼ ਦੀ ਜਨਤਾ ਹੈ ਇਹਨਾਂ ਨੂੰ ਮੂੰਹ ਲਾਉਣ ਵਾਲੀ ਨਹੀਂ ਹੈ ਦੋ ਹਜ਼ਾਰ ਚੌਵੀ 'ਚ। ਇਹ ਬੁਖਲਾਹਟ ਹੈ ਇਹਨਾਂ ਦੀ।
ਜਿਸ ਤਰੀਕੇ ਨਾਲ ਮਿਮਿਕਰੀ ਕੀਤੀ ਗਈ, ਉਸ ਦਾ ਮਜ਼ਾਕ ਬਣਾਇਆ ਗਿਆ, ਰਾਹੁਲ ਗਾਂਧੀ ਖੁਦ ਵੀਡੀਓ ਬਣਾਉਂਦੇ ਨਜ਼ਰ ਆਏ, ਕਿਸ ਤਰ੍ਹਾਂ ਦੇਖਦੇ ਹੋ ਸਭ?
ਇਹ ਦੇਸ਼ ਦੇ ਪ੍ਰਤੀ ਸੰਜੀਦਾ ਹੀ ਨਹੀਂ ਹੈ। ਤੁਸੀਂ ਦੇਖ ਲਓ ਕਿ ਕਿਆ ਤੁਹਾਨੂੰ ਲੱਗਦਾ ਕਿ ਵੀ ਅੱਜ ਬੱਚਾ ਬੱਚਾ ਜਾਣਦਾ ਕਿ ਰਾਹੁਲ ਗਾਂਧੀ ਨੂੰ ਤੇ ਤੁਸੀਂ ਮੋਦੀ ਸਾਹਿਬ ਨੂੰ ਵਿਜ਼ਨ ਕਰ ਸਕਦੇ ਹੋ, ਕੰਪੈਰੀਜ਼ਨ ਕਰਦੇ ਹੋ, ਇਹਨਾਂ ਕੋਲ ਨੇਤਰਤਵ ਨਹੀਂ ਹੈ। ਇਹ ਬੁਖਲਾਹਟ ਦੇ ਵਿੱਚ ਜਿਨ੍ਹਾਂ ਦੀ ਆਪਸ 'ਚ ਵਿਚਾਰਧਾਰਾ ਧਾਰਾ ਨਹੀਂ ਰਲਦੀ, ਕਿਸੇ ਤਰ੍ਹਾਂ ਦਾ ਉਹਨਾਂ ਦਾ ਕੋਈ ਵਿਚਾਰਿਕ ਸਮਝੌਤਾ ਨਹੀਂ, ਪਰ ਉਹ ਅੱਜ ਦੇਸ਼ ਨੂੰ ਲੁੱਟਣ ਵਾਸਤੇ ਇੱਕ ਇੰਡੀਆ ਗਠਬੰਧਨ ਨਾਮ 'ਤੇ ਇੱਕ ਠਗਬੰਧਨ ਬਣਾ ਰਹੇ ਨੇ। ਤੇ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੱਲੋਂ ਔਰ ਆਮ ਲੋਕਾਂ ਵੱਲੋਂ ਇਹਨਾਂ ਦਾ ਪੁਤਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹਿੰਦੁਸਤਾਨ ਦੀ ਜਨਤਾ ਤੁਹਾਨੂੰ ਮੂੰਹ ਲਾਉਣ ਵਾਲੀ ਨਹੀਂ ਹੈ, ਚਾਹੇ ਤੁਸੀਂ ਜਿੰਨਾ ਮਰਜ਼ੀ ਕਰ ਲਓ, ਆਏਗਾ ਤਾਂ ਮੋਦੀ ਹੀ।
ਕਿਸ ਤਰੀਕੇ ਰੋਸ ਪ੍ਰਦਰਸ਼ਨ ਕੀਤਾ ਗਿਆ?
ਜਿਹੜੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਦੇ ਉਹਨਾਂ ਦੀ ਬ੍ਰਿਗੇਡ ਨੇ ਕੀਤੀ ਹੈ, ਇਹ ਬੜੀ ਸ਼ਰਮਨਾਕ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਇਹ ਰੋਸ ਜ਼ਾਹਿਰ ਕੀਤਾ। ਸੰਵਿਧਾਨ 'ਤੇ ਬੈਠੇ ਉਪ ਰਾਸ਼ਟਰਪਤੀ ਦੀ ਇਸ ਤਰ੍ਹਾਂ ਮਮਿਕਰੀ ਕਰਨੀ, ਇਹ ਦਰਸਾਉਂਦਾ ਹੈ ਕਿ ਇਹ ਬੁਖਲਾਹਟ ਵਿੱਚ ਨੇ, ਇਹਨਾਂ ਦੀ ਨਈਆ ਜਿਹੜੀ ਬਿਲਕੁਲ ਡੁੱਬਣ ਵਾਲੀ ਹੈ।
ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਨਜ਼ਰ ਆ ਰਿਹਾ ਹੈ ਵਿਪਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ, ਜਿਸ ਕਰਕੇ ਇਹ ਬੁਖਲਾਏ ਹੋਏ ਨੇ। ਤੇ ਇਹ ਮੋਦੀ ਸਾਹਿਬ ਦੀ ਗਰੰਟੀ ਹੈ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਦਾ ਪੈਸਾ ਲੁੱਟਣ ਲੁੱਟਣ ਨਹੀਂ ਦਿੱਤਾ ਜਾਏਗਾ। ਇਹ ਲੋਕ ਉਹ ਨੇ ਕਿ ਜਿਹੜੇ ਦੇਸ਼ ਨੂੰ ਧਰਮ ਦੇ ਨਾਂ ਤੇ ਵੰਡਦੇ ਰਹੇ ਹੈ।
ਦੇਖੋ, ਅੱਜ ਜੋ ਸਾਡੇ ਉਪ ਰਾਸ਼ਟਰਪਤੀ ਦੀ ਤੋਹੀਨ ਇਹ ਇਹਨਾਂ ਨੇ ਸਾਡੇ ਜਿਹੜੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਦੇ ਉਹਨਾਂ ਦੀ ਬ੍ਰਿਗੇਡ ਨੇ ਕੀਤੀ ਹੈ, ਇਹ ਬੜੀ ਸ਼ਰਮਨਾਕ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਇਹ ਰੋਸ ਜ਼ਾਹਿਰ ਕੀਤਾ। ਅਸੀਂ ਸਮਝਦੇ ਹਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸੰਵਿਧਾਨ 'ਤੇ ਬੈਠੇ ਉਪ ਰਾਸ਼ਟਰਪਤੀ ਦੀ ਇਸ ਤਰ੍ਹਾਂ ਮਮਿਕਰੀ ਕਰਨੀ, ਇਹ ਦਰਸਾਉਂਦਾ ਹੈ ਕਿ ਇਹ ਬੁਖਲਾਹਟ ਵਿੱਚ ਨੇ, ਇਹਨਾਂ ਦੀ ਨਈਆ ਜਿਹੜੀ ਹੈ ਬਿਲਕੁਲ ਡੁੱਬਣ ਵਾਲੀ ਹੈ।
ਜੋ ਪ੍ਰਧਾਨ ਮੰਤਰੀ ਦੀ ਪੂਰੇ ਦੇਸ਼ ਦੇ ਨਹੀਂ, ਪੂਰੇ ਵਿਸ਼ਵ ਵਿੱਚ ਲੋਕਪ੍ਰਿਯਤਾ ਵੱਧ ਰਹੀ ਹੈ। ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਨਜ਼ਰ ਆ ਰਿਹਾ ਹੈ ਵਿਪਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ, ਜਿਸ ਕਰਕੇ ਇਹ ਬੁਖਲਾਏ ਹੋਏ ਨੇ। ਇਹ ਕਦੀ ਗਠਬੰਧਨ ਬਣਾ ਰਹੇ, ਇਹ ਗਠਬੰਧਨ ਨਹੀਂ ਕਰ ਰਹੇ, ਇਹ ਇੰਡੀਆ ਗਠਬੰਧਨ ਨਹੀਂ, ਇਹ ਠਗਬੰਧਨ ਬਣਾ ਰਹੇ ਨੇ, ਜੁਗਤ ਲਾ ਰਹੇ ਨੇ ਕਿ ਦੇਸ਼ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ। ਤੁਸੀਂ ਪਿਛਲੇ ਦਿਨੀ ਦੇਖਿਆ ਵਾ ਕਿ ਇਹਨਾਂ ਦੇ ਇੱਕ ਐਮਪੀ ਕੋਲ ਹਜ਼ਾਰਾਂ ਕਰੋੜ ਰੁਪਇਆ ਫੜਿਆ ਗਿਆ ਵਾ। ਤੁਸੀਂ ਸਮਝ ਸਕਦੇ ਹੋ ਕਿ ਇੱਕ ਐਮਪੀ ਕੋਲ ਫੜਿਆ ਗਿਆ, ਜੇ ਸੱਤਰ ਸਾਲ ਇਹਨਾਂ ਰਾਜ ਕੀਤਾ ਤੇ ਕਿੰਨਾ ਪੈਸਾ ਲੁੱਟਿਆ ਹੋਏਗਾ ਦੇਸ਼ ਦਾ। ਤੇ ਇਹ ਮੋਦੀ ਸਾਹਿਬ ਦੀ ਗਰੰਟੀ ਹੈ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਦਾ ਪੈਸਾ ਲੁੱਟਣ ਲੁੱਟਣ ਨਹੀਂ ਦਿੱਤਾ ਜਾਏਗਾ। ਇਹ ਲੋਕ ਉਹ ਨੇ ਕਿ ਜਿਹੜੇ ਦੇਸ਼ ਨੂੰ ਧਰਮ ਦੇ ਨਾਂ ਤੇ ਵੰਡਦੇ ਰਹੇ ਹੈ। ਇਹਨਾਂ ਨੇ ਹੀ ਲੋਕਾਂ ਨੇ ਕਦੀ ਸਾਡੇ ਐਸਸੀ ਭਾਈਚਾਰੇ ਨੂੰ, ਕਦੀ ਆਦੀਵਾਸੀ ਨੂੰ, ਕਦੀ ਬੀਸੀ ਨੂੰ ਲੁੱਟਦੇ ਰਹੇ। ਪਰ ਅੱਜ ਜੇ ਸਾਡੀ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਜਿਹੜਾ ਸਰਵੋੱਚ ਪਦ ਹੁੰਦਾ ਰਾਸ਼ਟਰਪਤੀ ਦਾ, ਸਾਡੇ ਰਾਸ਼ਟਰਪਤੀ ਪਦ 'ਤੇ ਰਾਮਨਾਥ ਕੋਵਿੰਦ ਜੀ ਨੂੰ ਬਿਠਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਨਹੀਂ ਮੰਨਦੇ ਸੀ। ਜੇ ਸਾਡੇ ਸਾਡੀ ਸਰਕਾਰ ਨੇ ਦੇਸ਼ ਦੇ ਸਰਵੋੱਚ ਪਦ ਵਿੱਚ ਇੱਕ ਆਦੀਵਾਸੀ ਮਹਿਲਾ ਨੂੰ ਰਾਸ਼ਟਰਪਤੀ ਬਣਾਇਆ, ਇਹ ਉਹਨਾਂ ਨੂੰ ਰਾਸ਼ਟਰਪਤੀ ਮੰਨਣ ਨੂੰ ਤਿਆਰ ਨਹੀਂ ਹੈ। ਔਰ ਜੇ ਜਾਟਵ ਸਮਾਜ ਤੋਂ ਸਾਡੇ ਉਪ ਰਾਸ਼ਟਰਪਤੀ ਬਣੇ ਨੇ, ਉਹ ਇਹ ਉਹਨਾਂ ਨੂੰ ਉਹਨਾਂ ਦਾ ਵੀ ਅਪਮਾਨ ਕਰ ਰਹੇ। ਇਹਨਾਂ ਦੀ ਬੁਖਲਾਹਟ ਨਜ਼ਰ ਆ ਰਹੀ ਹੈ, ਪਰ ਜਿਹੜੀ ਦੇਸ਼ ਦੀ ਜਨਤਾ ਹੈ ਇਹਨਾਂ ਨੂੰ ਮੂੰਹ ਲਾਉਣ ਵਾਲੀ ਨਹੀਂ ਹੈ ਦੋ ਹਜ਼ਾਰ ਚੌਵੀ 'ਚ। ਇਹ ਬੁਖਲਾਹਟ ਹੈ ਇਹਨਾਂ ਦੀ।
ਜੀ, ਜਿਸ ਤਰੀਕੇ ਨਾਲ ਮਿਮਿਕਰੀ ਕੀਤੀ ਗਈ, ਉਸ ਦਾ ਮਜ਼ਾਕ ਬਣਾਇਆ ਗਿਆ, ਰਾਹੁਲ ਗਾਂਧੀ ਖੁਦ ਵੀਡੀਓ ਬਣਾਉਂਦੇ ਨਜ਼ਰ ਆਏ, ਕਿਸ ਤਰ੍ਹਾਂ ਦੇਖਦੇ ਹੋ ਸਭ?
ਇਹ ਦੇਸ਼ ਦੇ ਪ੍ਰਤੀ ਸੰਜੀਦਾ ਹੀ ਨਹੀਂ ਹੈ। ਤੁਸੀਂ ਦੇਖ ਲਓ ਕਿ ਕਿਆ ਤੁਹਾਨੂੰ ਲੱਗਦਾ ਕਿ ਵੀ ਅੱਜ ਬੱਚਾ ਬੱਚਾ ਜਾਣਦਾ ਕਿ ਰਾਹੁਲ ਗਾਂਧੀ ਨੂੰ ਤੇ ਤੁਸੀਂ ਮੋਦੀ ਸਾਹਿਬ ਨੂੰ ਵੇਜ਼ਨ ਕਰ ਸਕਦੇ ਹੋ, ਕੰਪੈਰੀਜ਼ਨ ਕਰਦੇ ਹੋ, ਇਹਨਾਂ ਕੋਲ ਨੇਤਰਤਵ ਨਹੀਂ ਹੈ। ਇਹ ਬੁਖਲਾਹਟ ਦੇ ਵਿੱਚ ਜਿਨ੍ਹਾਂ ਦੀ ਆਪਸ 'ਚ ਵਿਚਾਰਧਾਰਾ ਧਾਰਾ ਨਹੀਂ ਰਲਦੀ, ਕਿਸੇ ਤਰ੍ਹਾਂ ਦਾ ਉਹਨਾਂ ਦਾ ਕੋਈ ਵਿਚਾਰਿਕ ਸਮਝੌਤਾ ਨਹੀਂ, ਪਰ ਉਹ ਅੱਜ ਦੇਸ਼ ਨੂੰ ਲੁੱਟਣ ਵਾਸਤੇ ਇੱਕ ਇੰਡੀਆ ਗਠਬੰਧਨ ਨਾਮ ਤੇ ਇੱਕ ਠਗਬੰਧਨ ਬਣਾ ਰਹੇ ਨੇ। ਤੇ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੱਲੋਂ ਔਰ ਆਮ ਲੋਕਾਂ ਵੱਲੋਂ ਇਹਨਾਂ ਦਾ ਪੁਤਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹਿੰਦੁਸਤਾਨ ਦੀ ਜਨਤਾ ਤੁਹਾਨੂੰ ਮੂੰਹ ਲਾਉਣ ਵਾਲੀ ਨਹੀਂ ਹੈ, ਚਾਹੇ ਤੁਸੀਂ ਜਿੰਨਾ ਮਰਜ਼ੀ ਕਰ ਲਓ, ਆਏਗਾ ਤਾਂ ਮੋਦੀ ਹੀ।
ਕਿਸ ਤਰੀਕੇ ਰੋਸ ਪ੍ਰਦਰਸ਼ਨ ਕੀਤਾ ਗਿਆ?